ਅਸੀਂ ਗੁਰਦੁਆਰਾ ਦਰਬਾਰ ਸਾਹਿਬ ਮੱਥਾ ਟੇਕਣ ਆਏ ਸਾਂ ਜੀ, ਤੇ ਸਵੇਰੇ ਪਾਰਕਿੰਗ ਦੇ ਵਿੱਚ ਭੀੜ ਸੀ ਤੇ ਅਸੀਂ ਇੱਥੇ ਸਾਈਡ ਦੇ ਉੱਤੇ ਗੱਡੀ ਲਗਾਈ ਆਪਣੀ, ਤੇ ਗੱਡੀ ਲਗਾ ਕੇ ਮੱਥਾ ਟੇਕਣ ਗਏ ਆ ਤੇ ਆਉਂਦਿਆਂ ਨੂੰ ਜੀ ਸਾਡੀ ਗੱਡੀ ਦਾ ਕਿਸੇ ਨੇ ਸ਼ੀਸ਼ਾ ਤਰੋੜਿਆ ਜੀ, ਨੁਕਸਾਨ ਕਰ ਗਏ ਨੇ ਜੀ, ਗੁੰਡਾਗਰਦੀ ਦਿਨ ਦਿਹਾੜੇ ਜੀ।
ਹੋਰ ਵੀ ਗੁਰਦੁਆਰਿਆਂ 'ਚ ਮੱਥਾ ਟੇਕਣਾ?
ਹਾਂ, ਹਾਲੇ ਹੋਰ ਵੀ ਟੇਕਣਾ ਸੀ ਜੀ, ਅਸੀਂ ਫਿਰ ਜਾ ਨਹੀਂ ਪਾਏ ਕਿਉਂਕਿ ਹੁਣ ਸਾਡੀ ਗੱਡੀ ਦਾ ਸ਼ੀਸ਼ਾ ਟੁੱਟ ਗਿਆ। ਹੁਣ ਸ਼ੀਸ਼ਾ ਪਵਾਵਾਂਗੇ ਤੇ ਵਾਪਸ ਜਾਵਾਂਗੇ। ਜੇ ਅਸੀਂ ਮੱਥਾ ਟੇਕਣ ਜਾਂਦੇ ਫਿਰ ਸਾਡਾ ਸ਼ੀਸ਼ਾ ਨਹੀਂ ਪੈਂਦਾ ਜੀ। ਇਹ ਤੇ ਪੁਲਿਸ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਜੀ। ਇਹ ਤੇ ਦਿਨ ਦਿਹਾੜੇ ਜੀ ਬਾਜ਼ਾਰ ਦੇ ਵਿੱਚ ਖਲੋਤੀ ਗੱਡੀ ਦਾ ਹੋ ਗਿਆ ਜੀ, ਇਹ ਤੇ ਕੁਛ ਵੀ ਹੋ ਸਕਦਾ ਸੀ ਜੀ। ਹਾਂਜੀ।
ਹੁਣ ਪਰਿਵਾਰ ਨਾਲ ਆਏ, ਕਿੰਨੀ ਮੁਸ਼ਕਲ ਆ ਰਹੀ ਹੈ?
ਹੁਣ ਪਰਿਵਾਰ ਦੇ ਨਾਲ ਜੀ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਏਗਾ ਜੀ ਸਾਨੂੰ, ਰਾਹ ਦੇ ਵਿੱਚ ਜਾਣਾ ਪਏਗਾ ਹਵਾ ਦੇ ਵਿੱਚ, ਕੋਈ ਬਰਸਾਤ ਕਣੀ ਆਏਗੀ ਤੇ ਅਸੀਂ ਭਿੱਜਾਂਗੇ, ਦਿੱਕਤ ਤੇ ਹੈ ਹੀ ਹੈ ਜੀ।
ਹਰਿਮੰਦਰ ਸਾਹਿਬ ਮੱਥਾ ਟੇਕਣ ਗਏ ਸਾਂ ਤੇ ਹੁਣ ਜੇ ਆਏ ਆ ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਭਾਈ ਸੋਹਣੋ ਦੇ ਜਾਣਾ ਸੀ ਤੇ ਇੱਥੇ ਹਾਂ ਜਾਂਦਿਆਂ ਵੇਖਿਆ ਬਈ ਗੱਡੀ ਦਾ ਸ਼ੀਸ਼ਾ ਟੁੱਟਾ ਪਿਆ ਹੈ। ਇਸ ਕਾਰਨ ਅਸੀਂ ਉੱਥੇ ਵੀ ਗੁਰਦੁਆਰਾ ਸਾਹਿਬ ਵੀ ਨਹੀਂ ਜਾ ਪਾਏ।
ਕਿੱਥੋਂ ਆਏ ਹੋ?
ਸਤਨਾਮ ਸਿੰਘ ਨਾਮ ਹੈ ਮੇਰਾ।
ਕਿੱਥੋਂ ਆਏ ਹੋ?
ਕੈਥਲ ਜ਼ਿਲ੍ਹਾ ਤੇ ਪਿੰਡ ਸੈਰ।
ਅੱਜ ਕੀ ਗੱਲ ਹੋਈ ਹੈ ਜੀ?
ਇੱਥੇ ਗੱਡੀ ਖੜੀ ਕੀਤੀ ਸੀ ਤੇ ਸ਼ੀਸ਼ਾ ਤੋੜ ਗਿਆ ਕੋਈ। ਉੱਥੇ ਪਾਰਕਿੰਗ ਵਿੱਚ ਗਏ ਹਾਂ, ਉੱਥੇ ਥਾਂ ਨਹੀਂ ਸੀ, ਫਿਰ ਵਾਪਸ ਮੋੜ ਕੇ ਲਿਆਏ ਹਾਂ। ਇੱਥੇ ਥਾਂ ਮਿਲ ਗਈ ਸੀ ਤੇ ਇੱਥੇ ਖੜੀ ਕਰ ਗਏ ਸਾਂ।
ਹਰਿਮੰਦਰ ਸਾਹਿਬ?
ਤੇ ਹਰਿਮੰਦਰ ਸਾਹਿਬ ਮੱਥਾ ਟੇਕਣ ਗਏ ਸਾਂ ਤੇ ਹੁਣ ਜੇ ਆਏ ਆ ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਭਾਈ ਸੋਹਣੋ ਦੇ ਜਾਣਾ ਸੀ ਤੇ ਇੱਥੇ ਹਾਂ ਜਾਂਦਿਆਂ ਵੇਖਿਆ ਬਈ ਗੱਡੀ ਦਾ ਸ਼ੀਸ਼ਾ ਟੁੱਟਾ ਪਿਆ ਹੈ। ਇਸ ਕਾਰਨ ਅਸੀਂ ਉੱਥੇ ਵੀ ਗੁਰਦੁਆਰਾ ਸਾਹਿਬ ਵੀ ਨਹੀਂ ਜਾ ਪਾਏ। ਨੁਕਸਾਨ ਤੇ ਚਲੋ ਸ਼ੀਸ਼ਾ ਹੀ ਟੁੱਟਾ ਹੈ, ਹੋਰ ਵੀ ਨੁਕਸਾਨ ਕਰ ਸਕਦਾ ਸੀ, ਕਾਗਜ਼ ਪੱਤਰ ਤਾਂ ਵਿੱਚ ਹੀ ਸਨ ਪਏ ਸਾਰੇ।
ਲਾਗੇ ਬੰਨੇ ਪੁੱਛਿਆ ਕਿਸੇ ਨੇ ਦੱਸਿਆ ਕੀ ਗੱਲ?
ਉਹ ਦੁਕਾਨਦਾਰ ਨੇ ਦੱਸਿਆ ਵੀ ਇਹ ਤੋੜਿਆ ਸ਼ੀਸ਼ਾ। ਉਹਦੇ ਤੋਂ ਪਹਿਲੋਂ, ਹਾਂਜੀ।
ਮੰਗ ਕੀ ਕਰਦੇ ਹੋ, ਕਿਉਂਕਿ ਲੋਕੀ ਆਸਥਾ
ਅਬੇ ਉਹਨੂੰ ਫੜਿਆ ਜਾਏ ਉਹ ਬੰਦਾ ਜਿਹਨੇ ਤੋੜਿਆ ਸ਼ੀਸ਼ਾ।
ਮੇਰਾ ਨਾਮ ਅਮਰਤ ਸਿੰਘ ਹੈ ਜੀ, ਅਸੀਂ ਕੈਥਲ ਹਰਿਆਣੇ ਤੋਂ ਆਏ ਹਾਂ ਜੀ।
ਕਿਸ ਜਗ੍ਹਾ ਉੱਪਰ?
ਅਸੀਂ ਗੁਰਦੁਆਰਾ ਦਰਬਾਰ ਸਾਹਿਬ ਮੱਥਾ ਟੇਕਣ ਆਏ ਸਾਂ ਜੀ, ਤੇ ਸਵੇਰੇ ਪਾਰਕਿੰਗ ਦੇ ਵਿੱਚ ਭੀੜ ਸੀ ਤੇ ਅਸੀਂ ਇੱਥੇ ਸਾਈਡ ਦੇ ਉੱਤੇ ਗੱਡੀ ਲਗਾਈ ਆਪਣੀ, ਤੇ ਗੱਡੀ ਲਗਾ ਕੇ ਮੱਥਾ ਟੇਕਣ ਗਏ ਆ ਤੇ ਆਉਂਦਿਆਂ ਨੂੰ ਜੀ ਸਾਡੀ ਗੱਡੀ ਦਾ ਕਿਸੇ ਨੇ ਸ਼ੀਸ਼ਾ ਤਰੋੜਿਆ ਜੀ, ਨੁਕਸਾਨ ਕਰ ਗਏ ਨੇ ਜੀ, ਗੁੰਡਾਗਰਦੀ ਦਿਨ ਦਿਹਾੜੇ ਜੀ। ਤੇ ਸਾਡਾ ਹੀ ਸਾਰਾ ਪਰਿਵਾਰ ਲੈ ਕੇ ਆਏ ਆ। ਹੁਣ ਸਾਨੂੰ ਦਿੱਕਤ ਦੀ ਪਰੇਸ਼ਾਨੀ ਹੋਣੀ, ਦਿੱਕਤ ਹੋਏਗੀ ਸਾਨੂੰ ਹੁਣ ਰਸਤੇ ਦੇ ਵਿੱਚ ਅਸੀਂ ਜਾਣਾ ਵੀ ਹੈ ਜੀ ਕੋਈ।
ਹੋਰ ਵੀ ਗੁਰਦੁਆਰਿਆਂ 'ਚ ਮੱਥਾ ਟੇਕਣਾ?
ਹਾਂ, ਹਾਲੇ ਹੋਰ ਵੀ ਟੇਕਣਾ ਸੀ ਜੀ, ਅਸੀਂ ਫਿਰ ਜਾ ਨਹੀਂ ਪਾਏ ਕਿਉਂਕਿ ਹੁਣ ਸਾਡੀ ਗੱਡੀ ਦਾ ਸ਼ੀਸ਼ਾ ਟੁੱਟ ਗਿਆ। ਹੁਣ ਸ਼ੀਸ਼ਾ ਪਵਾਵਾਂਗੇ ਤੇ ਵਾਪਸ ਜਾਵਾਂਗੇ। ਜੇ ਅਸੀਂ ਮੱਥਾ ਟੇਕਣ ਜਾਂਦੇ ਫਿਰ ਸਾਡਾ ਸ਼ੀਸ਼ਾ ਨਹੀਂ ਪੈਂਦਾ ਜੀ।
ਸਮਾਨ ਚੋਰੀ ਤੇ ਵੈਸੇ ਕੋਈ ਵੀ ਨਹੀਂ ਹੋਇਆ, ਕਿਉਂਕਿ ਕੀ ਕੀ ਪਤਾ ਲੱਗਦਾ ਉਹਨੂੰ ਮੌਕਾ ਨਾ ਮਿਲਿਆ ਹੋਵੇ ਸ਼ੀਸ਼ਾ ਤੋੜ ਕੇ ਸਮਾਨ ਚੁੱਕਣ ਦਾ, ਕਿ ਉਹ ਦਿਨ ਦਾ ਟਾਈਮ ਸੀ।
ਕਿੰਨੇ ਵਜੇ ਗੱਡੀ ਲਾਈ ਸੀ?
ਅਸੀਂ ਘੱਟੋ ਘੱਟ 8 ਵਜੇ ਗੱਡੀ ਇੱਥੇ ਲਾਈ ਜੀ, ਪਾਰਕ ਕੀਤੀ ਸੀ ਸਾਈਡ ਤੇ ਜੀ।
ਸਮਾਨ ਤੇ ਚੋਰੀ ਹੋ ਹੀ ਸਕਦਾ ਸੀ ਨਾ?
ਹਾਂ, ਸਮਾਨ ਤੇ ਚੋਰੀ ਹੋ ਸਕਦਾ ਜੀ, ਵਿੱਚ ATM ਵਗੈਰਾ ਸਾਰਾ ਸਮਾਨ ਸੀ ਜੀ ਮੇਰਾ, ਗੱਡੀ ਦੇ ਕਾਗਜ਼ ਵਗੈਰਾ ਹਨ, ਬੈਗ ਸਨ ਸਾਡੇ।
ਗੱਡੀ ਲਾਉਣ ਦਾ ਕਾਰਨ ਕੀ ਸੀ?
ਗੱਡੀ ਲਾਉਣ ਦਾ ਕਾਰਨ ਇਹ ਸੀ ਜੀ, ਦਰਬਾਰ ਸਾਹਿਬ ਉੱਤੇ ਪਾਰਕਿੰਗ ਦੇ ਵਿੱਚ ਭੀੜ ਸੀ ਜੀ, ਉਹ ਜਾਮ ਲੱਗਾ ਹੋਇਆ ਸੀ ਪੁਲ ਦੇ ਉੱਤੇ। ਫਿਰ ਅਸੀਂ ਨੀਚੇ ਆਏ, ਨੀਚੋਂ ਦੀ ਵੀ ਜਾਮ ਲੱਗਾ ਸੀ, ਫਿਰ ਅਸੀਂ ਇੱਥੇ ਸਾਈਡ ਤੇ ਪਾਰਕ ਕਰ ਗਏ ਹਾਂ ਜੀ ਗੱਡੀ।
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ, ਦਿਨ ਦਿਹਾੜੇ ਮਤਲਬ ਇੰਨੀ ਗੁੰਡਾਗਰਦੀ, ਚੋਰੀ ਦੀ ਕੋਸ਼ਿਸ਼?
ਇਹ ਤੇ ਪੁਲਿਸ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਜੀ। ਇਹ ਤੇ ਦਿਨ ਦਿਹਾੜੇ ਜੀ ਬਾਜ਼ਾਰ ਦੇ ਵਿੱਚ ਖਲੋਤੀ ਗੱਡੀ ਦਾ ਹੋ ਗਿਆ ਜੀ, ਇਹ ਤੇ ਕੁਛ ਵੀ ਹੋ ਸਕਦਾ ਸੀ ਜੀ।
ਨੁਕਸਾਨ ਹੋ ਸਕਦਾ ਸੀ।
ਹਾਂਜੀ।
ਹੁਣ ਪਰਿਵਾਰ ਨਾਲ ਹੈ, ਕਿੰਨੀ ਮੁਸ਼ਕਲ ਆਉਂਦੀ ਪਈ ਹੈ?
ਹੁਣ ਪਰਿਵਾਰ ਦੇ ਨਾਲ ਜੀ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਏਗਾ ਜੀ ਸਾਨੂੰ, ਰਾਹ ਦੇ ਵਿੱਚ ਜਾਣਾ ਪਏਗਾ ਹਵਾ ਦੇ ਵਿੱਚ, ਕੋਈ ਬਰਸਾਤ ਕਣੀ ਆਏਗੀ ਤੇ ਅਸੀਂ ਭਿੱਜਾਂਗੇ, ਦਿੱਕਤ ਤੇ ਹੈ ਹੀ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰਨੇ ਆ ਵੀ ਜੇ ਜਿਹਨੇ ਇਹ ਕੰਮ ਕੀਤਾ ਉਹਨੂੰ ਫੜਿਆ ਜਾਏ, ਸਜ਼ਾ ਹੋਏ ਜੀ, ਹੋਰ ਕੀ ਜੀ।